ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਠੀਕ ਹੋ? ਠੀਕ ਹੀ ਹੋਵੋਗੇ। ਆ ਦੇਖੋ, ਅੱਜ ਮੈਂ ਤੁਹਾਨੂੰ ਕੀ ਦਿਖਾਉਣ ਵਾਲਾ ਜੀ। ਆ ਦੇਖੋ ਜੀ, PAMMA JATT ਕੀ ਕਰਦਾ ਹੈ, ਪੋਚਾ ਲਾਉਂਦਾ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਹੋ ਜੀ? PAMMA JATT channel 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲਾ ਰਹੇ ਸੀ ਪੋਚਾ। ਤੁਸੀਂ ਸੋਚਦੇ ਹੋਵੋਗੇ ਲੈ ਵੀ ਇਹ ਘਰੇ ਝਾੜੂ ਪੋਚਾ ਲਾਉਂਦਾ, ਨਹੀਂ ਜੀ। ਦਰਅਸਲ ਗੱਲ ਇਹ ਹੈ ਵੀ ਅੱਜ ਆਪਣੇ ਜਿਹੜੇ ਲਾਈਫ ਪਾਰਟਨਰ ਨੇ ਬੀਬੀ ਹਰਪ੍ਰੀਤ ਕੌਰ ਜੀ, ਇਹ ਦੇਖੋ।
ਆ ਦੇਖੋ ਜੀ।
ਅੱਜ ਬਿਮਾਰ ਹੋਏ ਪਏ ਨੇ, ਬਿਮਾਰ ਹੋਏ ਪਏ ਨੇ ਅੱਜ, ਇਹਨਾਂ ਦੀ ਤਬੀਅਤ ਠੀਕ ਨਹੀਂ ਆ, ਇਹਨਾਂ ਦੀ ਮੈਡੀਸਿਨ ਪਈ ਹੈ।
ਮੰਮਾ।
ਤੇ ਅੱਜ ਘਰ ਦੀ ਜਿਹੜੀ ਅੱਜ ਕੰਮ ਨੇ ਉਹ ਅੱਜ ਆਪਾਂ ਕਰਨੇ ਨੇ। ਝਾੜੂ ਮਾਰਤਾ, ਪੋਚੇ ਲਾ ਰਹੇ ਹਾਂ, ਫਿਰ ਇਹ ਤੋਂ ਬਾਅਦ ਰੋਟੀ ਆਪਾਂ ਬਣਾਉਣੀ ਹੈ। ਇਹ ਕੋਈ ਮਾੜੀ ਚੀਜ਼ ਹੈ ਜੀ, ਦੱਸਿਓ? ਜਦੋਂ ਆਪਣਾ ਲਾਈਫ ਪਾਰਟਨਰ ਬਿਮਾਰ ਹੋ ਜਾਂਦਾ, ਉਹਦਾ ਸਾਥ ਦੇਣਾ ਚਾਹੀਦਾ। ਕੀ ਤੁਸੀਂ ਆਪਣੇ ਘਰ ਦੇ ਕੰਮ ਦੇ ਵਿੱਚ ਕੋਈ ਆਪਦੀ ਬੇਇੱਜ਼ਤੀ ਸਮਝਦੇ ਹੋ? ਨਹੀਂ ਜੀ, ਆਪਣੇ ਘਰ ਦੇ ਵਿੱਚ ਕੰਮ ਦੀ ਕੋਈ ਬੇਇੱਜ਼ਤੀ ਨਹੀਂ ਹੈ। ਲਾਈਫ ਪਾਰਟਨਰ ਆਪਣਾ ਸਾਰਾ ਦਿਨ ਖਿਆਲ ਰੱਖਦਾ, 24 ਘੰਟੇ ਆਪਾਂ ਨੂੰ ਹਰ ਇੱਕ ਚੀਜ਼, ਖਾਣਾ, ਕੱਪੜੇ ਧੋਣ ਦਾ, ਆਪਣੇ ਲਈ, ਬੱਚਿਆਂ ਨੂੰ ਸਾਂਭਦਾ ਹੈ ਨਾ। ਜੇ ਕਿਤੇ ਉਹ ਬਿਮਾਰ ਹੋ ਜਾਂਦੇ ਤਾਂ ਆਪਾਂ ਦਾ ਵੀ ਹੱਕ ਬਣਦਾ ਉਹਨਾਂ ਦੀ ਦੇਖਭਾਲ ਕਰਨ ਦਾ, ਮਦਦ ਕਰਨ ਦਾ। ਜਿਹੜੇ ਜਿਹੜੇ ਮੇਰੇ ਇਸ ਕਮੈਂਟ ਦੇ ਨਾਲ ਸਹਿਮਤ ਨੇ, ਮੈਸੇਜ ਜ਼ਰੂਰ ਕਰਨਾ। ਧੰਨਵਾਦ। ਹੋਰ ਵੀ ਕੰਮ ਬੜੇ ਨੇ ਮੇਰੇ ਕੋਲ, ਮੈਂ ਵਿਹਲਾ ਨਹੀਂ ਤੁਹਾਡੇ ਵਾਂਗੂ। ਮੈਂ ਅੱਜ ਰੋਟੀਆਂ ਬਣਾਉਣੀਆਂ ਨੇ। ਸਤਿ ਸ੍ਰੀ ਅਕਾਲ। ਆਹ ਦੇਖੋ, ਏਕਮ ਵੀ ਮੇਰੇ ਨਾਲ ਅੱਜ ਹੈਲਪ ਕਰਾ ਰਿਹਾ। ਉਹ ਰਹਿਣ ਦੇ, ਹਜੇ ਇੱਥੇ ਕੰਮ ਕਰਨਾ ਗਾ, ਇੱਥੇ ਬਾਅਦ ਚ ਲਾਵਾਂਗੇ ਪੋਚਾ, ਉੱਥੇ ਰੱਖ। ਠੀਕ ਹੈ, ਹਾਂ, ਏਕਮ ਵੀ ਅੱਜ ਮੇਰੇ ਨਾਲ ਕੰਮ ਕਰਾ ਰਿਹਾ।
ਇੱਥੇ ਰੱਖ ਦੋ।
ਦੇਖੋ ਪੁੱਤ, ਤੂੰ ਜਾ ਪਹਿਲਾਂ ਟੋਪੀ ਲੈ ਸਿਰ ਤੇ, ਨਾਲੇ ਦੂਜੀ ਪਾ, ਜੈਕਟ ਪਾ, ਤੂੰ ਬਿਮਾਰ ਹੋ ਜਾਏਗਾ।
ਟੋਪੀ ਲਾ। ਸਾਨੂੰ ਜੈਕਟ ਨਹੀਂ ਮਿਲਦੀ।
ਦਿੰਨਾ ਮੈਂ, ਇੱਕ ਮਿੰਟ। ਹੋਰ ਜੀ, ਆਪਾਂ ਅੱਜ ਕਰ ਰਹੇ ਹਾਂ ਘਰ ਦੇ ਕੰਮ। ਸੰਡੇ ਦੀ ਛੁੱਟੀ ਸੀ, ਤਾਂ ਕਰਕੇ ਨਾ ਆਪਣਾ ਪਾਰਟਨਰ ਜਿਹੜਾ ਅੱਜ ਬਿਮਾਰ ਹੈ, ਤੇ ਤਾਂ ਕਰਕੇ ਹੁਣ ਸਾਰਾ ਕੰਮ ਆਪਾਂ ਕਰ ਰਹੇ ਹਾਂ। ਚਾਹ ਬਣਾਤੀ ਹੈ, ਹੁਣ ਉਹਨਾਂ ਨੂੰ ਚਾਹ ਪਿਆਉਣੇ ਆ, ਨਾਲੇ ਆਪ ਪੀਂਦੇ ਹਾਂ, ਫਿਰ ਰੋਟੀ ਟੁੱਕ ਬਣਾਉਣੇ ਆ।
ਠੀਕ ਹੈ ਜੀ। ਕੀ ਤੁਸੀਂ ਵੀ ਇੱਦਾਂ ਹੀ ਕੰਮ ਕਰਦੇ ਹੁੰਦੇ ਹੋ ਆਪਣੇ ਘਰੇ, ਜਦੋਂ ਤੁਹਾਡੇ ਘਰ ਵਾਲੀ ਜਾਂ ਮਾਤਾ ਬਿਮਾਰ ਹੋ ਜਾਂਦੀ ਹੈ? ਜਿਹੜੇ ਜਿਹੜੇ ਇੱਦਾਂ ਕੰਮ ਕਰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ। ਲਓ ਜੀ, ਅੱਜ ਆਪਾਂ ਪੂਰਾ ਘਰ ਦਾ ਕੰਮ ਜ਼ਿੰਮੇਵਾਰੀ ਸਾਂਭੀ ਹੈ ਕਿਚਨ ਦਾ। ਝਾੜੂ ਪੋਚੇ ਦਿੱਤੇ ਆਪਾਂ ਲਾ,
ਪਰ ਇੱਕ ਚੀਜ਼ ਰਹਿ ਗਈ ਪੀਣ ਵਾਲੀ, ਚਾਹ।
ਚਾਹ ਦਿੱਤੀ ਬਣਾ। ਅੱਜ ਬਿਮਾਰ ਹੋਈ ਹੋਈ ਹੈ ਹਰਪ੍ਰੀਤ ਕੌਰ, ਠੀਕ ਹੈ ਜੀ। ਤੇ ਤਾਂ ਕਰਕੇ ਅੱਜ ਇਹ ਸਾਰੀ ਜ਼ਿੰਮੇਵਾਰੀ ਕੰਮ ਦੀ ਆਪਣੇ ਤੇ ਹੈ। ਹੁਣ ਆਪਾਂ ਚਾਹ ਬਣਾ ਲਈ ਪਹਿਲਾਂ। ਲਓ ਜੀ, ਚਾਹ ਬਣ ਗਈ ਹੈ। ਜਿਹਨੇ ਜਿਹਨੇ ਪੀਣੀ ਹੈ ਤਾਂ ਆ ਜਾਓ। ਕੱਪ ਅੱਜ ਵੱਡੇ ਹੀ ਚੱਕ ਲਏ ਆਪਾਂ ਚਾਹ ਵਾਲੇ। ਇਹ ਹਰਪ੍ਰੀਤ ਦਾ ਕੱਪ ਹੈ, ਇਹ ਆਪਣਾ ਹੈ, ਇਹ ਸਾਡੇ ਏਕਮ ਦਾ।
ਰਮਾਨ ਦਾ ਇੱਕ ਪਿਆ।
ਰਮਾਨ ਦਾ ਉਹ ਪਿਆ।
ਰਮਾਨ ਦੋ ਪਿਆ ਦੇਖੋ।
ਰਮਾਨ ਹੈ ਨਹੀਂ ਗਾ ਇੱਥੇ, ਗਿਆ ਹੋਇਆ ਨਾਨਕੀ।
ਹਾਂਜੀ, ਪਿੰਡ ਆਪਣੇ।
ਚਲੋ ਜੀ, ਇਹ ਫੜ, ਚੱਲ ਉਧਰ।
ਚਲੋ। ਹੁਣ ਚੱਲਦੇ ਆਪਾਂ ਚਾਹ ਲੈ ਕੇ। ਨਾਸ਼ਤਾ ਰੈਡੀ ਹੈ, ਉਠੋ। ਨਾਸ਼ਤਾ ਰੈਡੀ ਹੈ, ਉੱਠ ਜਾਓ। ਚਾਹ ਰੈਡੀ ਹੈ। ਸੁੱਤੇ ਪਏ ਨੇ।
ਉੱਠ ਓਏ, ਲੈ ਚਾਹ ਪੀਓ।
ਚਾਹ ਪੀ ਜਾ।
ਇੱਕ ਮੈਂ ਯਾਰ ਤੂੰ ਟੋਪੀ ਲਾ ਲੈਂਦਾ ਨਾ ਉੱਪਰ।
ਟੋਪੀ ਜੇ ਮੈਂ ਦਿਖਦੀ ਨਹੀਂ।
ਜੈਕਟ ਤੇਰੀ।
ਮੈਨੂੰ ਨਹੀਂ ਪਤਾ।
ਜਾ ਮੰਮੀ ਨਾਲ ਵੜ ਜਾ ਰਜਾਈ।
ਫੋਨ ਦੇ ਦੇ ਆਪਣਾ।
ਫੋਨ ਦਿੰਦਾ, ਫੋਨ ਕੀ ਕਰਨਾ ਤੂੰ?
ਦੇਖਣਾ ਮਾਮਾ, ਆਪਣਾ ਦੇ ਦੇ ਵਧੀਆ। ਆਪਣਾ GTA 5 ਦੇਖੂੰਗਾ, GTA ਦੇ ਦੇ, ਦੇ ਦੇ GTA।
ਚਾਹ ਪੀਓ, ਫਿਰ ਆਪਾਂ ਦਵਾਈ ਦਵਾਉਣੇ ਆ ਮੰਮਾ ਨੂੰ। ਠੀਕ ਹੈ।
ਠੀਕ ਹੈ ਜੀ। ਮੇਰੀ ਮੰਮੀ ਬਸ ਠੀਕ ਹੋ ਜਾਏ, ਬਾਪੇ ਤੋਂ ਆਈ ਕਰਨਾ ਮੈਂ।
ਏਕਮ, ਚੱਕ।
ਤੱਤੀ।
ਤੱਤੀ ਨਹੀਂ, ਤੱਤੀ ਹੈ। ਲੈ ਪੀ।
ਮੇਰੀ ਵਾਲੀ ਤਾਂ ਤੱਤੀ ਹੋ ਗਈ ਆ, ਦੇਖੋ ਧੂੰਆਂ ਨਿਕਲਦਾ।
ਬਿਮਾਰ ਤੂੰ ਵੀ ਹੋਵੇਂਗਾ, ਮੈਂ ਤੈਨੂੰ ਦੱਸਾਂ। ਮੋਬਾਈਲ ਤੇ ਨਾ ਚਿੰਬੜਿਆ ਰਹਿ, ਟੋਪੀ ਲੈ ਲਾ, ਜੈਕਟ ਪਾ ਲੈ ਚੱਕ ਕੇ ਆਪਣੀ, ਕਿੱਥੇ ਰੱਖੀ ਹੈ?
ਮੇਰੇ ਕੋਲ ਪਤਾ ਨਹੀਂ ਕਿੱਥੇ ਰੱਖੀ ਆ।
ਕਿੱਥੇ ਪਏ ਨੇ ਇਹਦੇ ਕੱਪੜੇ ਯਾਰ?
ਉੱਠ ਗਿਆ।
ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਅਸੀਂ ਚਾਹ ਪੀ ਲਈਏ, ਬਾਕੀ ਵੀਡੀਓ ਫੇਰ ਪਾਵਾਂਗੇ।